ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਆਪਾਂ ਇੱਕ ਮਹੀਨਾ ਪਹਿਲਾਂ ਵੀ ਮਤਲਬ ਕਿ ਕੌੜੀ ਮਿਰਚ ਦੀ ਵੀਡੀਓ ਬਣਾ ਕੇ ਪਾਈ ਸੀਗੀ। ਬਾਈ ਰਾਜਦੀਪ ਦੇ ਖੇਤ ਵਿੱਚ ਚਾਰ ਵਰਾਇਟੀਆਂ ਅਲੱਗ-ਅਲੱਗ ਤੋਂ ਲੱਗੀਆਂ ਹੋਈਆਂ ਸੀਗੀਆਂ, ਜਿਵੇਂ ਸਹਿਵਾ ਦੀ ਲੱਗੀ ਹੋਈ ਹੈ, ਸਜੰਟੇ ਲੱਗੀ ਹੋਈ ਹੈ, ਓਂਕਾਰ ਦੀ ਲੱਗੀ ਹੋਈ ਹੈ ਤੇ ਲਕਸ਼ਮੀ ਦੀ ਲੱਗੀ ਹੋਈ ਹੈ। ਆਪਾਂ ਇਸੇ ਕਰਕੇ ਚਾਰ ਵਰਾਇਟੀ ਇਕੱਠੇ ਲਵਾਈਆਂ ਸੀਗੀਆਂ ਵੀ ਆਪਾਂ ਇਹਨਾਂ ਵਿੱਚੋਂ ਦੇਖੀਏ ਵੀ ਜਿਹੜੀ ਵਰਾਇਟੀ ਚੰਗੀ ਕਿਹੜੀ ਰਹਿਣ ਤੇ ਮਾੜੀ ਕਿਹੜੀ ਰਹਿਣ ਵਾਲੀ ਹੈ। ਆਪਾਂ ਉਸੇ ਵਿਸ਼ੇ ਜਿਹੜੀ ਵੀਡੀਓ ਇਹ ਬਣਾ ਰਹੇ ਹਾਂ, ਤੁਸੀਂ ਸਾਡੇ ਨਾਲ ਬਣੇ ਰਹੋ। ਆਪਾਂ ਬਾਈ ਦੀ ਜ਼ਬਾਨੀ ਸੁਣਾਂਗੇ ਵੀ ਸਾਰਾ ਇਹਦਾ ਮੇਨਟੇਨੈਂਸ ਕੀ ਹੈ, ਇੱਕੋ ਹੀ ਸਪਰੇਆਂ ਹੋਈਆਂ, ਇੱਕੋ ਹੀ ਖਾਦ ਹੋਈ ਹੈ, ਇੱਕੋ ਹੀ ਦੇਖਭਾਲ, ਸਾਰਾ ਕੁਝ ਸੇਮ ਟਾਈਮ ਤੇ ਸੇਮ ਸਮੇਂ ਤੇ ਸਾਰੀਆਂ ਲੱਗੀਆਂ ਹੋਈਆਂ। ਤੇ ਆਪਾਂ ਹੁਣ ਉਹ ਚੀਜ਼ਾਂ ਅਕਾਊਂਟ ਕਰਨੀਆਂ ਵੀ ਕਿਹੜੀ ਨੇ ਗਰਮੀ ਵੱਧ ਝੱਲੀ, ਕਿਹੜੀ ਨੇ ਗਰਮੀ ਘੱਟ ਝੱਲੀ, ਝਾੜ ਕਿਹੜੀ ਦਾ ਵੱਧ ਰਿਹਾ, ਕਿਹੜੀ ਦਾ ਘੱਟ ਰਿਹਾ। ਇਹ ਸਾਰਾ ਕੁਝ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਕਿਉਂਕਿ ਇਹ ਚੀਜ਼ਾਂ ਆਪਾਂ ਨੂੰ ਕਰਨੀਆਂ ਪੈਣਗੀਆਂ। ਦੇਖੋ, ਫਸਲ ਖੇਤੀਬਾੜੀ ਦੀ ਜਿਹੜੀ ਸਭ ਤੋਂ ਜਿਹੜੀ ਮੇਨ ਨਿਉ ਹੈ ਉਹ ਬੀਜ ਹੁੰਦਾ ਹੈ। ਅਗਰ ਬੀਜ ਚੰਗਾ ਤੁਹਾਡੇ ਖੇਤ 'ਚ ਟਿਕਿਆ ਹੋਇਆ ਤਾਂ ਤੁਸੀਂ ਉਹਦੇ ਨਾਲ ਸਟੇਬਲ ਰਹਿ ਸਕਦੇ ਹੋ, ਤੁਸੀਂ ਕਬੀਲਦਾਰੀ ਸੈੱਟ ਕਰ ਸਕਦੇ ਹੋ, ਤੁਸੀਂ ਇਹਦੇ ਆਪਦੇ ਖਰਚੇ ਸਾਰੇ ਕੰਟਰੋਲ ਕਰ ਸਕਦੇ ਹੋ। ਅਗਰ ਖੇਤ ਵਿੱਚ ਮਾੜਾ ਬੀਜ ਟਿਕ ਗਿਆ ਤਾਂ ਤੁਸੀਂ ਮੰਨ ਲਓ ਛੇ ਮਹੀਨਿਆਂ ਵਾਸਤੇ ਬੰਨੇ ਗਏ ਤੇ ਨਾਲੇ ਤੁਹਾਡੇ ਜਿਹੜੇ ਘਰ ਦੇ ਹਾਲਾਤ ਹੈ ਉਹ ਬਹੁਤ ਮਾੜੇ ਹੋ ਜਾਣਗੇ। ਰਹੀ ਗੱਲ ਬੀਜ ਦੇ ਰੇਟ ਦੀ, ਰੇਟ ਪਿੱਛੇ ਆਪਾਂ ਨਾ ਅੱਜ ਜਾਣਾ ਨਾ ਜਾਣਾ ਕੱਲ੍ਹ, ਕਿਉਂਕਿ ਰੇਟ ਤਾਂ ਚਲੋ ਥੋੜ੍ਹੇ ਬਹੁਤੇ ਮੰਦੇ ਠੰਡੇ ਚੱਲਦੇ ਰਹਿੰਦੇ ਹੈਗੇ ਆ। ਚਾਰ ਰੁਪਈਏ ਬੀਜ ਦੇ ਚੰਗੇ ਪੈਸੇ ਲਾ ਲਾਂਗੇ ਤਾਂ ਐਂ ਮੰਨ ਲਓ ਵੀ ਜਿਹੜਾ ਅੱਜ ਬੀਜ 'ਤੇ ਹਜ਼ਾਰ ਰੁਪਏ ਵੱਧ ਲਾਉਂਗੇ ਤਾਂ ਉੱਥੇ ਹੋ ਸਕਦਾ ਜਾ ਕੇ ਵਾਹਣ ਦੇ ਵਿੱਚ ਲੱਖਾਂ 'ਤੇ ਫਰਕ ਜਾ ਕੇ ਪੈ ਜਾਂਦਾ। ਸੋ ਤੁਸੀਂ ਸਾਡੇ ਨਾਲ ਬਣੇ ਰਹੋ, ਆਪਾਂ ਇਸ ਵਿਸ਼ੇ 'ਤੇ ਗੱਲ ਕਰਦੇ ਹਾਂ ਵੀ ਚਾਰ ਵਰਾਇਟੀਆਂ ਲੱਗੀਆਂ ਹੋਈਆਂ, ਚਾਰਾਂ ਵਿੱਚੋਂ ਕਿਹੜੀ ਵਰਾਇਟੀ ਵਧੀਆ ਟੁੱਟੀ ਤੇ ਕਿਹੜੀ ਟੁੱਟੀ ਮਾੜੀ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਤੇ ਉਸ ਤੋਂ ਪਹਿਲਾਂ ਅਸੀਂ ਜਿਹੜੇ ਵੀ ਕੰਪਨੀਆਂ ਦੇ ਬੀਜਾਂ ਦਾ ਅਸੀਂ ਨਾਮ ਲਵਾਂਗੇ, ਜੇ ਕਿਸੇ ਵਰਾਇਟੀ ਨੂੰ ਮਾੜਾ ਕਿਹਾ ਗਿਆ ਤਾਂ ਤੁਹਾਥੋਂ ਮਾਫੀ ਮੰਗਦੇ ਹਾਂ, ਕਿਉਂਕਿ ਇੱਕ ਵੀਡੀਓ ਸਿਰਫ ਇੱਕ ਜਾਣਕਾਰੀ ਵਾਸਤੇ ਫਾਰਮਰ ਵੀਰਾਂ ਵਾਸਤੇ, ਨਾ ਕਿਸੇ ਪ੍ਰੋਡਕਟ ਨੂੰ ਕੋਈ ਬਦਨਾਮ ਕਰਨ ਵਾਸਤੇ ਹੈ, ਨਾ ਕਿਸੇ ਨੂੰ ਨਿੰਦਣ ਵਾਸਤੇ ਹੈ, ਤੇ ਬਸ ਸਿਰਫ ਇੱਕ ਵਿਚਾਰ ਕਰਨ ਵਾਸਤੇ ਵੀ ਕਿਹੜੀ ਵਰਾਇਟੀ ਚੰਗੀ ਲੱਗੀ, ਕਿਹੜੀ ਮਾੜੀ ਲੱਗੀ। ਸਾਰਿਆਂ ਤੋਂ ਮਾਫੀ ਮੰਗਾਂਗੇ। ਸੋ ਆਜੋ ਅੱਗੇ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਰਾਜਦੀਪ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਵੀਰੇ?
ਹਾਂਜੀ ਵਧੀਆ ਬਾਈ। ਰਾਜਦੀਪ ਬਾਈ, ਪਹਿਲਾਂ ਇੱਕ ਮਹੀਨਾ ਪਹਿਲਾਂ ਆਪਾਂ ਵੀਡੀਓ ਬਣਾ ਕੇ ਪਾਈਆਂ ਸੀਗੀਆਂ ਮਿਰਚ ਦੀਆਂ, ਆਪਣੇ ਕੋਲ ਚਾਰ ਵਰਾਇਟੀ ਆਪਾਂ ਲਵਾਈਆਂ ਸੀਗੀਆਂ ਚਾਰੇ। ਇੱਕ ਬੀਐਨਆਰ ਦੀ ਸਹਿਵਾ ਸੀਗੀ ਤੇ ਦੂਸਰੀ ਸਿੰਜੈਂਟਾ ਦੀ ਸੀਗੀ
ਹਾਂਜੀ ਵੀਰੇ। ਆਪਣੀ ਗੋਲਡਨ ਦੀ ਸੱਤ ਸੌ ਸਤੱਤਰ, ਸਤੱਤਰ,
ਗੋਲਡਨ ਦੀ ਸੱਤ ਸੌ ਸਤੱਤਰ, ਤੇ ਤੀਸਰੀ ਸੀਗੀ ਆਪਣੇ ਕੋਲੇ ਓਂਕਾਰ ਸੀਡ ਦੀ ਤੇ ਅਗਲੀ
ਚੌਦਾਂ ਚੌਂਹਠ, ਓਂਕਾਰ ਦੀ ਬਾਰਾਂ ਅਠਾਨਵੇਂ ਤੇ ਲਕਸ਼ਮੀ ਦੀ ਇਕਤਾਲੀ ਬਾਈ, ਤੇ ਇੱਕ ਆਪਣੇ ਕੋਲ ਹੈਗੀ ਸੀ ਨਾਮਧਾਰੀ ਦੀ ਪੈਂਤੀ ਬਹੱਤਰ।
ਬਾਰਾਂ ਅਠਾਨਵੇਂ, ਇਕਤਾਲੀ ਬਾਈ, ਨਾਮਧਾਰੀ ਦੀ ਪੈਂਤੀ ਬਹੱਤਰ।
ਹਾਂ, ਪੰਜ ਵੈਰਾਈਟੀਆਂ ਸੀ ਜੀ ਆਪਣੇ ਕੋਲ ਕੁੱਲ।
ਵੀ ਦੋਸਤੋ ਕੁੱਲ ਮਿਲਾ ਕੇ ਜਿਹੜੀਆਂ ਪੰਜ ਵੈਰਾਈਟੀਆਂ ਬਾਈ ਦੇ ਖੇਤ 'ਚ ਆਪਾਂ ਲਵਾਈਆਂ ਸੀਗੀਆਂ ਤੇ ਇਹਨਾਂ ਦੀ ਜਿਹੜੀ ਦੇਖਭਾਲ ਹੈ ਉਹ ਬਿਲਕੁਲ ਸੇਮ ਇੱਕੋ ਜਿਹੀ ਹੋਈ ਹੈ, ਇੱਕੋ ਖੁਰਾਕ, ਇੱਕੋ ਖਾਦ, ਇੱਕੋ ਜਿਹੇ ਜਿਹੜੇ ਸਿਸਟਮ ਸਾਰੇ ਆਪਾਂ ਕਰਵਾਏ ਸੀ ਉਹ ਸੇਮ ਹੀ ਚੱਲੇ। ਹੁਣ ਆਪਾਂ ਉਸ ਟਾਈਮ ਜੋ ਵੀਡੀਓ ਬਣਾਈ ਸੀ ਵੀ ਆਪਾਂ ਇਹ ਦੇਖਣਾ ਵੀ ਉਹ 'ਚੋਂ ਚੰਗੀ ਵੈਰਾਈਟੀ ਕਿਹੜੀ ਨਿਕਲਦੀ ਹੈ ਤੇ ਮਾੜੀ ਕਿਹੜੀ ਨਿਕਲਦੀ ਹੈ, ਕਿਉਂਕਿ ਦੇਖੋ ਜਿੱਥੇ ਫਾਰਮਰ ਦੀ ਭਵਿੱਖ ਦਾ ਸਵਾਲ ਹੈ ਉੱਥੇ ਫਿਰ ਸਾਨੂੰ ਇਹ ਚੀਜ਼ਾਂ ਕਰਨੀਆਂ ਪੈਣਗੀਆਂ।
ਉਸ ਤੋਂ ਪਹਿਲਾਂ ਅਸੀਂ ਪਹਿਲਾਂ ਵੀ ਵੈਸੇ ਬੋਲਿਆ ਕਿ ਮਾਫੀ ਜ਼ਰੂਰ ਮੰਗਾਂਗੇ, ਜਿਹੜੀ ਵੀ ਕੰਪਨੀ ਦੀ ਵੈਰਾਈਟੀ ਘੱਟ ਨਿਕਲੀ ਜਾਂ ਅਸੀਂ ਬੋਲਿਆ ਤਾਂ ਉਹ ਇਹ ਚੀਜ਼ ਦਾ ਗੁੱਸਾ ਵੀ ਨਾ ਕਰਨ ਤੇ ਨਾ ਕੋਈ ਬਲੇਮ ਕਰਨ, ਕਿਉਂਕਿ ਦੇਖੋ ਫਾਰਮਰ ਵੀਰ ਨੂੰ ਸਹੀ ਚੀਜ਼ ਸਹੀ ਦਿਸ਼ਾ ਦਿਖਾਉਣਾ ਜਿਹੜਾ ਸਾਡਾ ਹੈ ਉਹ ਫਰਜ਼ ਹੈ, ਔਰ ਸੱਚ ਵੀ ਅਸੀਂ ਦਿਖਾ ਕੇ ਹਟਾਂਗੇ, ਕੋਈ ਚੱਕਰ ਨਹੀਂ। ਸੱਚ ਨੂੰ ਫਾਂਸੀ ਹੁੰਦੀ ਹੈ ਜੇ ਹੁੰਦੀ ਹੈ, ਹੋ ਜੇ, ਕੋਈ ਸਮੱਸਿਆ ਨਹੀਂ। ਰਾਜਦੀਪ ਵੀਰੇ, ਗੱਲ ਇਹ ਵੀ ਆਪਾਂ ਰੱਬ ਦੀ ਧਰਤੀ ਖੜ੍ਹੇ ਹਾਂ, ਆਪਾਂ ਸੱਚ ਦੱਸਣਾ ਸੱਚਣਾ ਹੈ।
ਹਾਂਜੀ ਹਾਂਜੀ।
ਤੁਸੀਂ ਵੈਰਾਈਟੀ 'ਚ ਉਹਨਾਂ ਦੱਸੋ ਵਿਸਤਾਰ ਦੇ ਨਾਲ ਵੀ ਜਿਹੜੀਆਂ ਵੈਰਾਈਟੀਆਂ ਆਪਾਂ ਪੰਜ ਲੱਗੀਆਂ, ਤੁਹਾਨੂੰ ਸਭ ਤੋਂ ਜਿਹੜੀ ਘੱਟ ਝਾੜ ਕਿਹੜੇ ਨੇ ਦਿੱਤਾ?
ਸਭ ਤੋਂ ਘੱਟ ਝਾੜ ਵੀਰੇ ਆ ਆਪਾਂ ਦਿਖਾ ਰਹੇ ਹਾਂ ਜਿਹੜੇ ਇਹ ਪੇਡੇ ਨੇ, ਇਹ ਗੋਲਡਨ ਦੀ ਸੱਤ ਸੌ ਸਤੱਤਰ ਵੈਰਾਈਟੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਵੈਰਾਈਟੀ ਨੇ ਇੱਕ ਤੜਾਈ ਦਿੱਤੀ ਹੈ ਹਾਲੇ ਤੱਕ, ਦੂਜੀ ਵਾਰੀ ਇਹ ਐ ਲਾਲ ਜੀ ਹੋ ਗਈ ਤੇ ਮੰਨ ਲਓ ਨਾ ਮਾਤਰ ਹੀ ਇਹਦਾ ਝਾੜ ਜੀ ਕੋਈ ਇਹ।
ਅੱਛਾ, ਨਾ ਮਾਤਰ ਜਿਹੜਾ ਝਾੜ ਹੈ ਵੀ ਮਤਲਬ ਕਿ ਤੁਸੀਂ ਇਹਦੇ ਝਾੜ ਤੋਂ ਖੁਸ਼ ਨਹੀਂ ਹੋਏ।
ਹਾਂ, ਬਿਲਕੁਲ ਵੀ ਖੁਸ਼ ਨਹੀਂ ਜੀ, ਇਹ ਜ਼ਮੀਨ ਰੋਕਣ ਵਾਲਾ ਕੰਮ ਹੀ ਇੱਕ, ਇਹ ਕੋਈ ਏਡੀ ਬਹੁਤ ਹੀ ਵਧੀਆ ਵੈਰਾਈਟੀ ਨਹੀਂ।
ਠੀਕ ਹੈ ਜੀ। ਇਹ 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 ਆਪਣੀ ਪੰਜਵੀਂ ਵੈਰਾਈਟੀ ਹੈ ਜੀ। ਉਹ ਹੁਣ ਆਪਾਂ ਚੌਥੀ ਦੀ ਗੱਲ ਕਰਦੇ, ਜਿਹੜੀ ਇਹਦੇ ਨਾਲੋਂ ਮਾੜੀ ਚੰਗੀ ਰਹੀ ਹੈ, ਉਹ ਵੈਰਾਈਟੀ ਕਿਹੜੀ ਹੈ?
ਇਹਦੇ ਨਾਲੋਂ ਚੰਗੀ ਰਹੀ ਹੈ ਜੀ ਆਪਣੀ ਲਕਸ਼ਮੀ ਦੀ ਇਕਤਾਲੀ ਬਾਈ, ਜਿਹੜੀ ਉਧਰ ਸਿਰੇ ਤੇ ਹੈ।
ਅੱਛਾ ਅੱਛਾ, ਜੋ ਪਹਿਲੇ ਵਾਰ ਸਿਰੇ ਲੱਗਿਆ ਲਕਸ਼ਮੀ ਦੀ ਇਕਤਾਲੀ ਬਾਈ।
ਹਾਂਜੀ ਹਾਂਜੀ, ਇਕਤਾਲੀ ਬਾਈ। ਚਲੋ ਪਹਿਲਾਂ ਉਹ ਦੇਖ ਹੀ ਲੈਣੇ ਜੀ।
ਚਲੋ ਹਾਂ, ਚਲੋ ਆਪਾਂ ਉਹਦੇ ਵੀ ਬਾਅਦ ਚ ਕੈਮਰਾ ਮਰਵਾਉਂਦੇ ਹਾਂ ਇਕਤਾਲੀ ਬਾਈ ਤੇ ਕਿਰਾਂ, ਫਿਰ ਆਪਾਂ ਦੂਜੀ ਗੱਲ ਕਰਦੇ ਹਾਂ ਅਗਲੀ ਵੈਰਾਈਟੀ ਜਿਹੜੀ ਹੁਣ ਤੀਜੇ ਨੰਬਰ ਤੇ ਇਹਨਾਂ ਤੋਂ ਚੰਗੀ ਦੋਨਾਂ ਤੋਂ ਕਿਹੜੀ ਰਹੀ?
ਤੇ ਹਾਂਜੀ ਹਾਂਜੀ। ਤੀਜੇ ਨੰਬਰ ਤੇ ਜੀ ਆਪਣੇ ਕੋਲੇ ਪੈਂਤੀ ਬਹੱਤਰ ਜਿਹੜੀ ਨਾਮਧਾਰੀ ਦੀ ਹੈ, ਉਹਦਾ ਉਹਨੇ ਦੋ ਤੜਾਈਆਂ ਦਿੱਤੀਆਂ ਨੇ ਜੀ ਹਲੇ ਤੱਕ।
ਨਾਮ ਤਾਂ ਰਹੀ ਪੈਂਤੀ ਬਹੱਤਰ। ਠੀਕ ਹੈ ਜੀ।
ਤੇ ਅੱਜ ਮੇਰਾ ਖਿਆਲ ਹੈ ਮਈ ਚੱਲਦੀ ਹੈ, ਮਈ ਜੂਨ ਹੋ ਗਈ ਅੱਜ।
ਹਾਂ, ਅੱਜ ਮਤਲਬ ਕਿ ਇੱਕ ਦੋ ਜੂਨ ਅੱਜ ਹੋ ਚੁੱਕੀ ਹੈ। ਹਾਂਜੀ,
ਅੱਜ ਜੂਨ ਦੇ ਵਿੱਚ ਦੇਖ ਲਓ ਦੋ ਤੜਾਈਆਂ ਉਹਨੇ ਦਿੱਤੀਆਂ ਹਲੇ ਤੱਕ, ਤੇ ਦੂਸਰੀ ਤੜਾਈ ਵੀ ਉਹਦੀ ਇੰਨੀ ਹੈਵੀ ਸਖਤ ਸੀ ਤੋੜਨ ਦੇ ਵਿੱਚ ਵੀ ਉਹਦੇ ਨਾਲ ਹੀ ਟੂਸਾ ਟੁੱਟਦਾ।
ਉਹ ਵੀ ਵੈਰਾਈਟੀ ਉਹ ਪਹਿਲੀ ਸਾਈਡ ਤੇ ਲੱਗੀ ਹੋਈ ਆਪਾਂ ਜਿਹੜੀ ਗੱਲ ਕਰਦੇ ਹਾਂ, ਜਿਹੜੀ ਸਿਰੇ ਲੱਗੀ ਹੋਈ ਹੈ।
ਹਾਂਜੀ, ਉਹ ਬਿਲਕੁਲ ਜਮਾਂ ਸਿਰੇ ਤੇ ਲੱਗੀ ਹੋਈ ਆਪਣੇ ਇਹਦੇ ਖੇਤ ਦੇ।
ਠੀਕ ਹੈ।
ਹਾਂਜੀ,
ਤੇ ਇਹਨਾਂ ਵਿੱਚੋਂ ਫਿਰ ਇਹ ਹੋ ਗਈਆਂ ਆਪਣੇ ਕੋਲ ਤਿੰਨ ਵੈਰਾਈਟੀਆਂ, ਤੇ ਉਦੋਂ ਬਾਅਦ ਇਹਨਾਂ ਤੋਂ ਤਿੰਨਾਂ ਤੋਂ ਚੰਗੀ ਚੌਥੀ ਵੈਰਾਈਟੀ ਕਿਹੜੀ ਰਹੀ?
ਤਿੰਨ ਹੋ ਗਈਆਂ ਜੀ। ਇਹ ਚੌਥੀ ਵੈਰਾਈਟੀ ਜੀ ਆਪਣੇ ਕੋਲੇ ਰਹੀ ਹੈਗੀ ਚੌਦਾਂ ਚੌਂਹਠ ਓਂਕਾਰ ਦੀ।
ਚੌਦਾਂ ਚੌ ਓਂਕਾਰ ਦੀ
ਇਹਨੇ ਹਲੇ ਆਪਾਂ ਨੂੰ ਵਧੀਆ ਝਾੜ ਦਿੱਤਾ ਜੀ ਤੋੜਨ ਦੇ ਵਿੱਚ ਇਹ ਬਿਲਕੁਲ।
ਜਿਹੜੀ ਆਪਾਂ ਹੁਣ ਖੜੇ ਆ ਵੈਰਾਈਟੀ, ਅਗਲੀ ਵੈਰਾਈਟੀ ਚੌਦਾਂ ਚੌਂਹਠ ਹੈ।
ਹਾਂ ਹਾਂਜੀ, ਇਹ ਚੌਦਾਂ ਚੌਂਹਠ ਹੈ ਜੀ। ਆਜੋ ਲੰਘੇ ਇਧਰੋਂ।
ਇਹ ਆਪਾਂ ਗੱਲ ਕਰਦੇ ਹਾਂ ਜਿਹੜੀ ਇਹ ਵੈਰਾਈਟੀ ਇੱਥੋਂ ਚੌਦਾਂ ਚੌਂਹਠ ਸਟਾਰਟ ਹੋ ਜਾਂਦੀ ਜੀ।
ਹਾਂਜੀ, ਇਹ ਚੌਦਾਂ ਚੌਂਹਠ ਹੀ ਹੈ ਸਾਰੀ ਜੀ ਆਹ।
ਠੀਕ ਹੈ ਜੀ।
ਹਾਂ, ਇਹਦਾ ਝਾੜ ਕੁਛ ਠੀਕ ਰਿਹਾ ਜੀ, ਉਹਦੇ ਨਾਲੋਂ ਠੀਕ ਰਿਹਾ ਜੀ।
ਇਹਦਾ ਝਾੜ ਉਹਨਾਂ ਦੇ ਮੁਕਾਬਲੇ ਕਿੰਨਾ ਠੀਕ ਰਿਹਾ? ਮੰਨ ਲਓ ਜੇ ਉਹਦੀਆਂ ਤੜਾਈਆਂ ਹੋਈਆਂ ਤੇ ਇਹਦੇ ਕਿੰਨੀਆਂ ਹੋਈਆਂ?
ਹਾਂ, ਇਹਦੀਆਂ ਉਹਦੇ ਨਾਲ ਮੁਕਾਬਲੇ ਤਿੰਨ ਤੜਾਈਆਂ ਟੁੱਟ ਗਈਆਂ ਜੀ, ਤੇ ਬਾਕੀ ਇਹ ਹਲੇ ਵੀ ਇਹਨੂੰ ਕੋਈ ਕੁਛ ਹੋਇਆ ਨਹੀਂ।
ਠੀਕ ਹੈ ਜੀ।
ਸਾਡੇ ਹਾਂ ਸਾਡੇ ਇੱਧਰ ਨਾ ਥੋੜ੍ਹਾ ਜਿਹਾ ਗੜੇ ਦੀ ਹੈਗੀ ਸੀ ਭਰਮਾਰ, ਉਹਦਾ ਕਰਕੇ ਥੋੜ੍ਹਾ ਨੁਕਸਾਨ ਤਾਂ ਹੋਇਆ ਤੜਾਈਆਂ ਦਾ।
ਇੱਕ ਅੱਛਾ, ਠੀਕ ਹੈ ਜੀ।
ਫਿਰ ਵੀ ਇਹ ਦੇਖੋ ਹਲੇ ਪੂਰੀ ਤਿਆਰ ਹੈ ਫਰੂਟ ਦੇ ਇਹਨੂੰ ਆ ਤੁਸੀਂ ਮਰਵਾ ਦਿਓ ਨਿਗਾਹ।
ਇਹ ਠੀਕ ਠੀਕ ਹੈ। ਹਾਂਜੀ,
ਹਾਂ, ਇਹ ਚੌਦਾਂ ਚੌਂਹਠ ਹੈ ਜੀ ਓਂਕਾਰ ਦੀ।
ਠੀਕ ਹੈ ਜੀ।
ਤੇ ਬਾਕੀ ਇੱਕ ਹੋਰ ਗੱਲ ਹੈ ਜੀ, ਇਹ ਜਿਹੜੀ ਜ਼ਿਆਦਾ ਕਾਰਗਰ ਹੈ ਜਿਹੜਾ ਆਪਾਂ ਠੂਠੀ ਪੈਂਦੀ ਹੈ।
ਠੀਕ ਹੈ ਜੀ।
ਥ੍ਰਿਪਸ ਆ ਜਿਹੜੀ ਉਹਦੇ ਉਹਨੂੰ ਜ਼ਿਆਦੇ ਹਾਂ
ਉਹਨੂੰ ਮਤਲਬ ਕਿ ਵੀ ਇਹ ਗਰਮੀ ਨੂੰ ਤੇ ਥ੍ਰਿਪਸ ਨੂੰ ਸਹਿਣਸ਼ੀਲਤਾ ਹੈ।
ਸਹਿਣ ਕਰਦੀ ਹੈ, ਸਹਿਣਸ਼ੀਲਤਾ ਜੀ ਇਹਦੀ।
ਓਕੇ, ਹਾਂ ਦੋਸਤੋ, ਤੁਸੀਂ ਅੱਜ ਵੀ ਵੇਖ ਸਕਦੇ ਹੋ ਬਾਈ, ਇਹ ਗੱਲ ਇਹ ਵੀ ਗੱਲ ਨੋਟ ਕਰਨ ਵਾਲੀ ਵੀ ਜਿਹੜਾ ਇਹਦਾ ਪੱਤਾ ਹੈ ਉਹ ਅੱਜ ਜਿਹੜਾ ਬਹੁਤ ਜ਼ਿਆਦਾ ਜਿਹੜਾ ਸੋਹਣਾ ਬਹੁਤ ਪੱਤਾ ਇਹਦਾ ਪਿਆਰਾ ਖੜਾ ਹੈ।
ਹਾਂ, ਇਹਦਾ ਪੱਤਾ ਦੇਖੋ। ਹਾਂ ਹਾਂ, ਇਹ ਦਿਖਾ ਰਹੀ ਹੈ ਵੀ ਹੁਣ ਇਹਨੇ ਹੋਰ ਵੀ ਦੇਣੇ ਆ ਜੀ ਫਰੂਟ।
ਹਾਂਜੀ ਹਾਂਜੀ।
ਦੇਖੋ ਟੂਸੇ ਤੱਕ ਵਧੀਆ ਫਰੂਟ ਲੱਗਿਆ ਹੋਇਆ।
ਤੇ ਇਹ ਰਾਜੀ ਬਾਈ ਆਪਣੀਆਂ ਹੋ ਗਈਆਂ ਚਾਰ ਵੈਰਾਈਟੀਆਂ, ਤੇ ਜਿਹੜੀ ਹੁਣ ਟੌਪ ਤੇ ਕਹਿ ਰਹੇ ਹੋ ਤੁਸੀਂ ਇੱਕ ਨੰਬਰ ਤੇ, ਉਹ ਕਿਹੜੀ ਵੈਰਾਈਟੀ ਹੈ?
ਚਾਰ ਵੈਰਾਈਟੀਆਂ ਜੀ। ਟੌਪ ਤੇ ਵੈਰਾਈਟੀ ਆਪਣੇ ਕੋਲੇ ਰਹੀ ਹੈ ਜੀ ਓਂਕਾਰ ਦੀ ਬਾਰਾਂ ਅਠਾਨਵੇਂ।
ਅੱਛਾ ਜੀ,
ਉਹਦਾ ਫਰੂਟ ਇਹਦੇ ਨਾਲੋਂ ਥੋੜ੍ਹਾ ਜਿਹਾ ਭਾਰਾ ਹੈ, ਤੋੜਨ 'ਚ ਸੌਖੀ ਆ ਉਹ, ਛੇਤੀ ਟੁੱਟਦੀ ਆ।
ਓਕੇ, ਠੀਕ ਹੈ, ਠੀਕ ਹੈ,
ਤੇ ਇੱਕ ਉਹਦੇ ਵਿੱਚ ਪਤਾ ਕੀ ਆ, ਹੁਣ ਦੁਬਾਰੇ ਵੀ ਉਹ ਪੂਰੀ ਫੁੱਲੀ ਲੱਗੀ ਪਈ ਹੈ ਇਹਦੇ ਨੂੰ, ਉਹ ਇਹਦੇ ਨੂੰ ਆਪਣੀ ਚੌਦਾਂ ਚੌਂਹਠ ਨੂੰ ਵੀ ਜ਼ਿਆਦਾ ਲੱਗੀ ਹੋਈ ਹੈ।
ਓਕੇ। ਉਹ ਕਿਹੜੇ ਕਿਹੜੀ ਸਾਈਡ ਲੱਗੀ ਹੋਈ ਹੈ?
ਉਹ ਉੱਧਰ ਲੱਗੀ ਹੋਈ ਹੈ ਜੀ ਆਪਣੇ ਉੱਧਰਲੇ ਖੇਤ।
ਅੱਛਾ, ਉਹ ਪਹਿਲੀ ਸਾਈਡ ਲੱਗੀ ਹੋਈ ਹੈ।
ਹਾਂ, ਉਹ ਵੀ ਨਿਗਾਹ ਮਰਵਾ ਦੇ।
ਚਲੋ ਅੱਜ ਦੋਸਤੋ ਤੁਹਾਨੂੰ ਗੱਲ ਕਰਾਉਂਦੇ ਆ ਕਿ ਬਾਈ ਦੀ ਜਿਵੇਂ ਇੱਧਰ ਅਲੱਗ-ਅਲੱਗ ਦਿਖਾਈਆਂ ਨੇ ਹਨਾ, ਗੋਲਡਨ ਲੱਗੀ ਹੋਈ ਹੈ ਤੇ ਇਹ ਚੌਦਾਂ ਚੌਂਹਠ ਲੱਗੀ ਹੋਈ ਹੈ। ਬਾਈ ਦਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਓਂਕਾਰ ਦੀ ਚੌਦਾਂ ਚੌਂਹਠ ਵੈਰਾਈਟੀ ਉਹ ਮਤਲਬ ਕਿ ਵੀ ਦੂਜੇ ਨੰਬਰ ਤੇ ਹੈ, ਜਿਹੜੀ ਓਂਕਾਰ ਦੀ ਹੈਗੀ ਹੈ ਬਾਰਾਂ ਅਠਾਨਵੇਂ ਉਹ ਪਹਿਲੇ ਨੰਬਰ ਤੇ ਹੈ। ਤੇ ਜਿਹੜੀਆਂ ਦੂਸਰੀਆਂ ਤਿੰਨ ਹੈ ਉਹ ਤੁਸੀਂ ਪਤਾ ਲੱਗ ਗਈ ਹੈ ਵੀ ਕਿਹੜੇ ਕਿਹੜੀਆਂ ਬਾਈ ਨੇ ਨਾਂ ਲਿਆ। ਤੇ ਜਿਹੜੀ ਮੇਨ ਸਭ ਤੋਂ ਬਾਈ ਨੇ ਗੱਲ ਦੱਸੀ ਹੈ ਖਾਸੀਅਤ ਵੀ ਜਿਹੜੀ ਓਂਕਾਰ ਸੀਡ ਦੀਆਂ ਵੈਰਾਈਟੀਆਂ ਨੇ ਉਹ ਗਰਮੀ ਬਹੁਤ ਜ਼ਿਆਦਾ ਸਹਿਣਸ਼ੀਲਤਾ ਕਰਦੀਆਂ ਨੇ। ਇਹ ਵੀ ਆਪਦੇ ਆਪ 'ਚ ਬਹੁਤ ਵੱਡੀ ਗੱਲ, ਇਹ ਵੀ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ, ਕਿਉਂਕਿ ਇਸ ਟਾਈਮ ਜਿਹੜੀ ਗਰਮੀ ਦੀ ਭਰਮਾਰ ਹੈ ਉਹ ਬਹੁਤ ਜ਼ਿਆਦਾ ਹੈ ਤੇ ਜਿਹੜੀ ਵੈਰਾਈਟੀ ਉਹਨੂੰ ਸਹਿਣਸ਼ੀਲਤਾ ਕਰਦੀ ਹੈ ਉਹੀ ਕਾਮਯਾਬ ਰਹਿਣੀ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਜਿਹੜਾ ਪੱਤਾ ਮਰੋੜੀ ਬਹੁਤ ਜ਼ਿਆਦਾ ਆਉਂਦਾ। ਇਹ ਇਹ ਰਾਜੀ ਵੀ ਵੈਰਾਈਟੀ ਕਿਹੜੀ ਆ ਗਈ?
ਇਹ ਜੀ ਇਕਤਾਲੀ ਬਾਈ ਹੈ ਜੀ ਇਹ ਲਕਸ਼ਮੀ ਦੀ।
ਆਹ ਦੇਖੋ, ਇਹ ਇਹ ਹੁਣ ਲక్ష్ਮੀ ਦੀ ਇਕਤਾਲੀ ਬਾਈ ਹੈ।
ਹਾਂ, ਇੱਧਰ ਨਿਗਾਹ ਮਰਵਾਓ ਵੀਰੇ, ਇੱਧਰ ਆ ਕੇ ਆਪਾਂ।
ਤੁਸੀਂ ਇਹਦਾ ਜਿਹੜਾ ਪੱਤਾ ਤੁਸੀਂ ਵੇਖ ਸਕਦੇ ਹੋ ਵੀ ਜਿਹੜਾ ਕਿੰਨਾ ਜ਼ਿਆਦਾ ਜਿਹੜਾ ਇਹਨੇ ਮਰੋੜੀ ਮਾਰੀ ਹੋਈ ਹੈ, ਬਹੁਤ ਵੀ ਜਿਹੜਾ ਜ਼ਿਆਦਾ ਪੱਤਾ ਉਹ ਟਾਈਟ ਹੋਇਆ ਹੋਇਆ।
ਹਾਂ, ਇਹ ਇਹਨੂੰ ਜ਼ਿਆਦਾ ਪੈਂਦੀ ਹੈ ਜੀ ਇਹ ਠੂਠੀ। ਹੂੰ,
ਇਹ ਦੇਖੋ ਠੂਠੀ, ਜਿਵੇਂ ਇਹ ਚੀਜ਼ਾਂ ਨੇ ਖੁੱਲ੍ਹਣ ਵਿੱਚ ਦੇਖੋ ਆ ਬਹੁਤ ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਨੇ ਹਨਾ।
ਬੇਸ਼ੱਕ ਇਹ ਪਹਿਲਾਂ ਚੱਲਣ ਵੇਲੇ ਵਧੀਆ ਸੀ ਜੀ।
ਸਾਡਾ ਮੇਨ ਮਕਸਦ ਫਾਰਮਰ ਵੀ ਨੂੰ ਇਹ ਚੀਜ਼ ਦਿਖਾਉਣਾ ਹੀ ਹੈ ਵੀ ਤੁਸੀਂ ਪਤਾ ਕੀ ਹੈ ਆਉਣੇ ਸਮੇਂ 'ਚ ਇਹ ਚੀਜ਼ਾਂ ਦਾ ਪਤਾ ਲੱਗ ਜਾਂਦਾ। ਇਹ ਬਾਈ ਅਠਾਨਵੇਂ ਪੱਤਾ ਮਰੋੜੀ ਬਹੁਤ ਜ਼ਿਆਦਾ ਆਈ ਹੋਈ ਹੈ। ਤੇ ਚਲੋ ਕੰਪਨੀ ਨੇ ਖੈਰ ਚੀਜ਼ ਤਾਂ ਬਹੁਤ ਚੰਗੀ ਬਣਾਈ ਹੋਊਗੀ, ਚਲੋ ਕਈ ਵਾਰੀ ਕੋਈ ਫਰਕ ਫਿਰ ਉਹ ਨਿੱਕੀ ਰਹਿ ਜਾਂਦਾ, ਐਡੀ ਗੱਲ ਨਹੀਂ ਹੁੰਦੀ ਕੋਈ, ਸਾਰਾ ਸਿਸਟਮ ਸੈੱਟ ਹੋ ਜਾਂਦਾ ਹੁੰਦਾ। ਤੇ ਇਹ ਕਿਹੜੀ ਆ ਗਈ ਜੀ?
ਇਹ ਬਰਾਬਰ ਹੀ ਲੱਗੀ ਹੋਈ ਹੈ ਜੀ ਇਹਦੇ। ਇਹ ਬਾ ਆਪਣੀ ਇੱਧਰ ਬਾਰਾਂ ਅਠਾਨਵੇਂ ਆ ਗਈ, ਇੱਧਰ ਆ ਲਕਸ਼ਮੀ ਦੀ ਇਕਤਾਲੀ ਬਾਈ ਹੈ ਜੀ।
ਅੱਛਾ ਅੱਛਾ, ਇਹ ਬਾਰਾਂ ਅਠਾਨਵੇਂ ਆ ਗਈ।
ਹਾਂ, ਇਹ ਅੱਗੇ ਬਾਰਾਂ ਅਠਾਨਵੇਂ
ਅੱਛਾ, ਬਾਰਾਂ ਅਠਾਨਵੇਂ ਦਾ ਵੀ ਬਈ ਥੋੜ੍ਹਾ ਜਿਹਾ ਪੱਤਾ ਵੈਸੇ ਚੌਦਾਂ ਚੌਂਹਠ ਤੋਂ ਥੋੜ੍ਹਾ ਹਜੇ ਇਕੱਠਾ ਹੈਗਾ ਹਨਾ।
ਇਕੱਠਾ ਹੈਗਾ ਜੀ। ਚੌਦਾਂ ਚੌਂਹਠ ਨੂੰ ਥੋੜ੍ਹਾ ਜਿਹਾ ਮੰਨਦੀ ਹੈ ਇਹ।
ਚੌਦਾਂ ਚੌਂਹਠ ਦਾ ਪੱਤਾ ਇਕੱਠਾ ਬਿਲਕੁਲ ਬਹੁਤ ਘੱਟ ਸੀਗਾ, ਇਹਦਾ ਪੱਤਾ ਖੈਰ ਠੀਕ ਹੈ, ਉੱਦਾਂ ਇਕੱਠਾ ਨਹੀਂ ਹੈਗਾ ਪਰ ਵਿੱਚ ਵਿੱਚ ਹੈ ਵੀ ਹੈ।
ਹੂੰ, ਇਹਦਾ ਹਾਂਜੀ
ਤੇ ਪਰ ਜੇ ਆਪਾਂ ਗੱਲ ਕਰੀਏ ਝਾੜ ਦੀ, ਝਾੜ ਦੇ ਵਿੱਚ ਬਹੁਤ ਜ਼ਿਆਦਾ ਪਿਆਰੀ ਹੈ।
ਝਾੜ ਚੰਗਾ ਜੀ ਇਹਦਾ।
ਬਾਈ ਕਹਿੰਦਾ ਵੀ ਝਾੜ ਵਿੱਚ ਬਹੁਤ ਜ਼ਿਆਦਾ ਸੋਹਣੀ ਵੈਰਾਈਟੀ ਆ ਬਾਰਾਂ ਅਠਾਨਵੇਂ।
ਆਹ ਮਰਵਾ ਦਿਓ ਨਿਗਾਹ, ਦੇਖੋ
ਤੇ ਚਲੋ ਦੋਸਤੋ, ਤੇ ਇਹ ਫਰੂਟ ਵੀ ਕਹਿੰਦੇ ਵੇਟ ਵਿੱਚ ਤੇ ਸੁਨੱਖਾ ਵੀ ਬਹੁਤ ਹੈ।
ਫਰੂਟ ਵੀ ਹੈਵੀ ਹੈ ਜੀ ਇਹਦਾ। ਹੂੰ,
ਰਾਹ ਦੀ ਮਾਰਕੀਟ ਵਿੱਚ ਕੋਈ ਫਰਕ ਪੈਂਦਾ ਵਿਕਣ 'ਚ? ਪਹਿਲਾਂ ਵਿਕਦੀ ਹੈ ਕੋਈ?
ਹਾਂਜੀ ਹਾਂ, ਪਹਿਲਾਂ ਇਹ ਵਿਕਦੀਆਂ ਨੇ ਜੀ ਜਿਹੜੇ ਆਪਣੇ।
ਅੱਛਾ, ਮੈਨੂੰ ਇਹ ਦੱਸੋ ਜਿਹੜੀਆਂ ਜਿਹੜੀਆਂ ਪੰਜੇ ਵੈਰਾਈਟੀ ਲਾਈਆਂ, ਇਹਨਾਂ ਪੰਜਾਂ ਵੈਰਾਈਟੀ 'ਚੋਂ ਸਭ ਤੋਂ ਵੱਧ ਵਧੀਆ ਵਿਕਣ 'ਚ ਕਿਹੜੀ ਹੈ?
ਵਿਕਣ ਤੇ ਚੌਦਾਂ ਚੌਂਹਠ ਤੇ ਆਹ ਬਾਰਾਂ ਅਠਾਨਵੇਂ ਥੋੜਾ ਜਿਹਾ ਹਜੇ ਪਹਿਲਾਂ ਕਰਦੇ ਸੀਗੇ, ਕਿਉਂਕਿ ਉਹ ਫਰੂਟ ਮੋਟਾ ਕਰਕੇ ਥੋੜਾ ਚੱਲਦੇ ਸੀ ਉਹ ਤੋਂ ਜਿਹੜੇ ਗ੍ਰਾਹਕ ਆ ਜੀ ਬਾਰਾਂ ਅਠਾਨਵੇਂ ਤੋਂ।
ਇਹ ਇਹ ਅੱਛਾ, ਠੀਕ ਹੈ। ਕਿਹੜੀ ਤੋਂ? ਬਾਰਾਂ ਅਠਾਨਵੇਂ, ਠੀਕ ਹੈ।
ਜਦੋਂ ਇਹਦੀ ਦੂਜੀ ਤੜਾਈ ਆ, ਦੂਜੀ ਤੜਾਈ ਦੀ ਗੂੜੀ ਗੂੜੀ ਹਰੀ ਹੋ ਗਈ ਜੀ ਪੂਰੀ।
ਓਕੇ, ਠੀਕ ਹੈ,
ਪਹਿਲਾਂ ਇਹਦਾ ਕਲਰ ਥੋੜਾ ਹਰਾ ਸੀ ਤੇ ਫਿਰ ਇਹਨੂੰ ਵੀ ਨਾਲ ਹੀ ਵਧੀਆ, ਇਹ ਚੌਦਾਂ ਚੌਂਹਠ ਦੇ ਨਾਲ ਹੀ ਵਧੀਆ ਵਿਕਦੀ ਹੈ ਜੀ ਇਹ।
ਠੀਕ ਹੈ। ਵੀ ਮਤਲਬ ਕਿ ਕੁੱਲ ਮਿਲਾ ਕੇ ਵਿਕਣ 'ਚ ਬਹੁਤ ਵਧੀਆ ਰਹੀ ਹੈ।
ਹਾਂਜੀ ਹਾਂਜੀ, ਵਧੀਆ ਰਹੀ।
ਠੀਕ ਹੈ ਜੀ, ਠੀਕ ਹੈ ਵੀਰੇ, ਧੰਨਵਾਦ ਆਦਿ ਵੀਰੇ, ਬਹੁਤ ਬਹੁਤ ਤੁਹਾਡਾ ਮਿਹਰਬਾਨੀ, ਤੁਸੀਂ ਬਹੁਤ ਮਿਹਨਤ ਕਰ ਰਹੇ ਹੋ।
ਧੰਨਵਾਦ ਜੀ।
ਦੇਖੋ ਦੋਸਤੋ, ਮਿਹਨਤ ਦੇ ਮੁੱਲ ਇਹ ਪੈਂਦੇ ਆ। ਬਾਈ ਰਾਜ ਜੀ, ਤੁਸੀਂ ਜੀ ਬਾਈ ਨੂੰ ਮੇਰੇ ਪਿੱਛੇ ਵੇਖ ਰਹੇ ਹੋ, ਆਪਾਂ ਵੀਡੀਓ ਗੱਲ ਕੀਤੀ ਹੈ, ਵਿਚਾਰਾ ਆਮ ਪਰਿਵਾਰ ਚੋਂ ਬੱਚਾ ਹੈ ਔਰ ਤੁਸੀਂ ਇੱਕ ਗੱਲ ਮੰਨੋ ਕਿ ਸਾਰਾ ਬਾਣ ਹੀ ਠੇਕੇ ਲੈ ਕੇ ਖੇਤੀ ਕਰਦਾ ਔਰ ਸਾਰੀ ਸਬਜ਼ੀ ਕਰਦਾ, ਚੰਗਾ ਪੜ੍ਹਿਆ, ਬੀ ਐਮ ਏ ਬੀ Ed ਕੀਤੀ ਹੋਈ ਹੈ ਤੇ ਪਰ ਬੰਦੇ ਦੀ ਜਿਹੜੀ ਬੋਲਬਾਣੀ ਤੇ ਬੰਦੇ ਦੀ ਸਹਿਣਸ਼ੀਲਤਾ ਬਹੁਤ ਜ਼ਿਆਦਾ ਆ। ਸੋ ਇਹੋ ਜਿਹੀਆਂ ਆਪਾਂ ਜਿਹੜੇ ਫਾਰਮਰ ਨੂੰ ਪ੍ਰਮੋਟ ਕਰਨਾ ਹੈ। ਬਾਈ ਦਾ ਪਿੰਡ ਭੈਣੀ ਫੱਤਾ ਹੈ ਤੇ ਕਿਉਂਕਿ ਜੇ ਆਪਾਂ ਪੜ੍ਹੇ ਲਿਖੇ ਜਵਾਕਾਂ ਨੂੰ ਆਪਣੇ ਨੂੰ ਪ੍ਰਮੋਟ ਕਰਾਂਗੇ ਤਾਂ ਉਹਨਾਂ ਦਾ ਹੌਸਲਾ ਹੋਰ ਵੱਧ ਜਾਣਾ ਤੇ ਉਹ ਅੱਗੇ ਤੋਂ ਚੰਗੇ ਕੰਮ ਕਰਨਗੇ ਤੇ ਜਿਹੜੇ ਨਸ਼ਿਆਂ ਵਰਗੀ ਮਾਰ ਹੈ ਉਹ ਚੀਜ਼ਾਂ ਤੋਂ ਬਚਣਗੇ। ਸੋ ਧੰਨਵਾਦ ਸਭ ਦਾ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।